ना कि 100-100 रुपए के लिए बैठी है वहाँ पे, ये बैठेगी वहाँ पे? मेरी माँ बैठी थी उस टाइम जब इसने बयान दिया था।
ਯੋਗਰਾਜ ਸਿੰਘ ਨੇ ਵੀ ਮਹਿਲਾਵਾਂ ਦੇ ਉੱਤੇ ਗਲਤ ਟਿੱਪਣੀ ਕੀਤੀ ਕਿ ਹਿੰਦੂਆਂ ਦੀਆਂ ਮਹਿਲਾਵਾਂ ਟਕੇ ਟਕੇ ਦੇ ਉੱਤੇ ਵਿਕਦੀਆਂ ਨੇ।
चंडीगढ़ एयरपोर्ट पे जो हादसा हुआ, वो सिक्योरिटी चेक के साथ में हुआ।
ਇੱਕ ਐਮਪੀ ਦੇ ਅਗਰ ਥੱਪੜ ਵੱਜ ਸਕਦਾ ਤਾਂ ਆਮ ਜਨਤਾ ਨਾਲ ਏਅਰਪੋਰਟ ਤੇ ਕਿੱਦਾਂ ਦਾ ਬਿਹੇਵ ਹੋ ਸਕਦਾ ਹੈ?
ਕਿਸੇ ਨੇ 5 ਲੱਖ ਦਾ ਇਨਾਮ, ਕੋਈ ਲੱਖ ਰੁਪਇਆ ਦੇ ਰਿਹਾ, ਮਤਲਬ ਇਸ ਤਰ੍ਹਾਂ ਹੋ ਸਕਦਾ ਹੈ?
ਬਾਹਰ ਬੈਠੇ ਲੋਕ ਐਦਾਂ ਦੀਆਂ ਗੱਲਾਂ ਦੇ ਉੱਤੇ ਤਾਂ ਬੜੇ ਫੰਡ ਭੇਜ ਰਹੇ ਹਨ, ਇਨਾਮ ਦੇ ਰਹੇ ਹਨ। ਕਦੇ ਉਹਨਾਂ ਨੇ ਪੰਜਾਬ ਨੂੰ ਮਤਲਬ ਕਿ ਖੁਸ਼ਹਾਲ ਕਰਨ ਲਈ ਜਾਂ ਪੰਜਾਬ ਦੇ ਵਿਕਾਸ ਲਈ ਫੰਡ ਭੇਜਣ ਦੀ ਗੱਲ ਕਿਉਂ ਨਹੀਂ ਕੀਤੀ?
ਕਿਤੇ ਪਬਲਿਸਿਟੀ ਸਟੰਟ ਤਾਂ ਨਹੀਂ ਹੈ ਕਿ ਕੰਗਨਾ ਰਣੌਤ ਵੀ ਸੋਚਦੀ ਹੋਵੇ ਮੈਂ ਇਸ ਤਰ੍ਹਾਂ ਦੀਆਂ ਟਿੱਪਣੀਆਂ ਕਰਕੇ ਪਬਲਿਸਿਟੀ ਦੇ ਵਿੱਚ ਰਹਾਂ?
ਕੁਲਵਿੰਦਰ ਕੌਰ ਨੂੰ ਮੈਂ ਇੱਥੇ ਗਲਤ ਕਵਾਂਗੀ ਕਿ ਉਹਨਾਂ ਨੇ ਇੱਥੇ ਗਲਤੀ ਕੀਤੀ ਹੈ।
ਬਲਦੀ 'ਚ ਘਿਓ ਦਾ ਕੰਮ ਕਰ ਸਕਦੇ ਆ, ਪਰ ਬਲਦੀ 'ਚ ਜਾਂ ਜ਼ਖਮਾਂ ਦੇ ਉੱਤੇ ਮੱਲਮ ਲਾਉਣ ਵਾਲੇ ਪਾਸੇ ਘੱਟ ਲੋਕ ਸੋਚਦੇ ਆ। ਕਾਨੂੰਨ ਦੀ ਵਰਦੀ ਪਾ ਕੇ ਕਾਨੂੰਨ ਨੂੰ ਹੱਥ ਦੇ ਵਿੱਚ ਲੈਣਾ, ਇਹ ਕਿਤੇ ਨਾ ਕਿਤੇ ਗਲਤ ਹੈ। Arth TV Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਅੱਜ ਉਸ ਮੁੱਦੇ ਦੇ ਉੱਤੇ ਗੱਲ ਕਰਾਂਗੇ ਜਿਹੜਾ ਮੁੱਦਾ ਹਰ ਇੱਕ ਜ਼ੁਬਾਨ ਦੇ ਉੱਤੇ ਹੈ। ਇਸ ਬਾਬਤ ਗੱਲ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਮਾਜ ਸੇਵਿਕਾ ਤੇ ਹਮੇਸ਼ਾ ਮਹਿਲਾ ਦੇ ਹੱਕ ਦੀ ਆਵਾਜ਼ ਚੱਕਣ ਵਾਲੇ ਮੋਨਿਕਾ ਸ਼ਰਮਾ। ਪਰ ਅੱਜ ਉਹਨਾਂ ਲਈ ਵੀ ਸੰਕਟ ਦੀ ਘੜੀ ਹੈ, ਕਿਉਂਕਿ ਦੋਨੋਂ ਪਾਸੇ ਮਹਿਲਾਵਾਂ ਨੇ। ਜੋ ਪਰੇਸ਼ਾਨ ਹੈ ਉਹ ਵੀ ਮਹਿਲਾ ਹੈ, ਜਿਹਨੇ ਪਰੇਸ਼ਾਨ ਕੀਤਾ ਉਹ ਵੀ ਮਹਿਲਾ, ਜਾਂ ਕਹਿ ਲਈਏ ਜਿਹੜੀ ਪਰੇਸ਼ਾਨ ਹੋ ਕੇ ਥੱਪੜ ਕਾਂਡ ਹੋਇਆ ਉਹ ਵੀ ਮਹਿਲਾ ਹੈ ਤੇ ਜਿਸ ਦੇ ਉੱਤੇ ਥੱਪੜ ਲੱਗਿਆ ਉਹ ਵੀ ਮਹਿਲਾ ਹੈ। ਸੋ ਇਹ ਬੜੀ ਕਹਿ ਲਈਏ ਸੰਕਟ ਦੀ ਗੱਲ ਹੈ। ਮੋਨਿਕਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ।
ਮੈਂ ਇਸ ਤਰ੍ਹਾਂ ਕਿਹਾ ਕਿ ਤੁਸੀਂ ਹਮੇਸ਼ਾ ਹੀ ਮਹਿਲਾ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਹੈ, ਪਰ ਅੱਜ ਦੋਨੋਂ ਪਾਸੇ ਮਹਿਲਾਵਾਂ ਨੇ। ਕਿੱਦਾਂ ਦੇਖਦੇ ਹੋ ਜਿਹੜਾ ਇਹ ਕੰਗਨਾ ਰਣੌਤ ਜਦੋਂ ਏਅਰਪੋਰਟ ਤੇ ਪਹੁੰਚਦੀ ਹੈ ਤੇ ਉੱਥੇ ਦੇ ਇੱਕ ਸੁਰੱਖਿਆ ਕਰਮੀ ਵੱਲੋਂ ਉਸ ਦੇ ਚਪੇੜ ਮਾਰ ਦਿੱਤੀ ਜਾਂਦੀ ਹੈ?
ਦੇਖੋ, ਕਿਸੇ ਵੀ ਏਅਰਪੋਰਟ ਦੇ ਉੱਤੇ ਇੱਕ ਸਾਂਸਦ, ਉਹ ਇੱਕ ਮਹਿਲਾ ਦੇ ਨਾਲ ਨਾਲ ਸਾਂਸਦ ਵੀ ਹੈ, ਜਿਹੜਾ ਉਹਨਾਂ ਦੇ ਮੂੰਹ ਦੇ ਉੱਤੇ ਥੱਪੜ ਮਾਰਿਆ ਗਿਆ ਕੁਲਵਿੰਦਰ ਕੌਰ ਵੱਲੋਂ, ਉਹ ਗਲਤ ਹੈ। ਉਸ ਨੂੰ ਆਪਾਂ ਇੱਕ ਮੰਦਭਾਗੀ ਘਟਨਾ ਹੀ ਕਹਾਂਗੇ ਕਿ ਉਹਨਾਂ ਨੂੰ ਥੱਪੜ ਨਹੀਂ ਸੀ ਮਾਰਨਾ ਚਾਹੀਦਾ। ਜਦੋਂ ਕਿਸਾਨੀ ਸੰਘਰਸ਼ ਚੱਲ ਰਿਹਾ ਸੀ, ਉਸ ਕਿਸਾਨੀ ਮੰਚ ਤੋਂ ਬਹੁਤ ਲੋਕਾਂ ਨੇ ਮਹਿਲਾਵਾਂ ਦੇ ਬਾਰੇ ਅਭੱਦਰ ਟਿੱਪਣੀਆਂ ਕੀਤੀਆਂ। ਕਿਤੇ ਕੰਗਨਾ ਰਣੌਤ ਨੇ ਕਿਹਾ ਕਿ ਇੱਥੇ ਜਿਹੜੀਆਂ ਮਹਿਲਾਵਾਂ ਆਈਆਂ ਨੇ 100-100 ਰੁਪਏ ਦੇ ਵਿੱਚ ਆਈਆਂ ਨੇ। ਕਿਤੇ ਯੋਗਰਾਜ ਸਿੰਘ ਨੇ ਵੀ ਮਹਿਲਾਵਾਂ ਦੇ ਉੱਤੇ ਗਲਤ ਟਿੱਪਣੀ ਕੀਤੀ ਕਿ ਹਿੰਦੂਆਂ ਦੀਆਂ ਮਹਿਲਾਵਾਂ ਟਕੇ ਟਕੇ ਦੇ ਉੱਤੇ ਵਿਕਦੀਆਂ ਨੇ। ਤਾਂ ਹਰ ਸੰਘਰਸ਼ ਜਿਹੜਾ ਹੈਗਾ ਉਹ ਸਰਕਾਰ ਨਾਲ ਸੀ, ਨਾ ਕਿ ਮਹਿਲਾਵਾਂ ਦੇ ਨਾਲ। ਉਸ ਦੇ ਵਿੱਚ ਮਹਿਲਾਵਾਂ ਨੂੰ ਕਿਉਂ ਮਤਲਬ ਅਪਸ਼ਬਦ ਬੋਲੇ ਗਏ, ਇਹ ਇੱਕ ਵਿਚਾਰ ਕਰਨ ਦੀ ਗੱਲ ਹੈਗੀ ਹੈ। ਥੋੜੇ ਸਮੇਂ ਪਹਿਲਾਂ ਇੱਕ ਮੈਂ ਮਹਿਲਾ ਵਾਲਾ ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਮਹਿਲਾ ਨੇ ਹੀ ਮਹਿਲਾ ਨੂੰ ਥੱਪੜ ਮਾਰਿਆ, ਇਸ ਤੋਂ ਪਹਿਲਾਂ ਵੀ ਇੱਕ ਘਟਨਾ ਹੋ ਚੁੱਕੀ ਹੈਗੀ ਹੈ ਕਿ ਜਦੋਂ ਕੰਗਨਾ ਨੂੰ ਮੰਡੀ ਤੋਂ ਟਿਕਟ ਦਿੱਤੀ ਗਈ, ਉਸ ਸਮੇਂ ਕਾਂਗਰਸ ਦੀ ਸੋਸ਼ਲ ਮੀਡੀਆ ਹੈੱਡ ਨੇ ਵੀ ਇਹ ਸ਼ਬਦ ਬੋਲੇ ਕਿ ਮੰਡੀ ਮੇਂ ਕਿਆ ਭਾਵ। ਮਤਲਬ ਨੀਚਤਾ ਦੀ ਇੱਕ ਹੱਦ ਹੁੰਦੀ ਹੈ। ਜਿੱਥੇ ਤੱਕ ਕੁਲਵਿੰਦਰ ਕੌਰ ਦਾ ਮਤਲਬ ਕਿ ਗੱਲ ਹੈ ਕਿ ਕੁਲਵਿੰਦਰ ਕੌਰ ਨੇ ਉਸ ਨੂੰ ਥੱਪੜ ਮਾਰਿਆ, ਉਸ ਦੇ ਵਿੱਚ ਆਪਾਂ ਦੇਖਾਂਗੇ ਕਿ ਕੁਲਵਿੰਦਰ ਕੌਰ ਉਸ ਸਮੇਂ ਆਰਮੀ ਦੀ ਵਰਦੀ ਦੇ ਵਿੱਚ ਸੀ। ਲੜਾਈ ਜਿਹੜੀ ਹੈ ਉਹ ਵਿਚਾਰਧਾਰਾ ਦੀ ਹੋ ਸਕਦੀ ਹੈ, ਲੇਕਿਨ ਇੱਕ ਫੌਜੀ ਦਾ ਨਾ ਤਾਂ ਕੋਈ ਧਰਮ ਹੁੰਦਾ ਤੇ ਨਾ ਹੀ ਕੋਈ ਜਾਤ ਹੁੰਦੀ ਹੈ। ਉਹ ਤਾਂ ਦੇਸ਼ ਦੇ ਹੱਕ ਲਈ ਹਮੇਸ਼ਾ ਲੜਦਾ ਹੈ ਔਰ ਇਸ ਦੇ ਵਿੱਚ ਮਤਲਬ ਉਹਨਾਂ ਲਈ ਗਲਤ ਗੱਲ ਹੈ। ਕੁਲਵਿੰਦਰ ਕੌਰ ਨੂੰ ਮੈਂ ਇੱਥੇ ਗਲਤ ਕਵਾਂਗੀ ਕਿ ਉਹਨਾਂ ਨੇ ਇੱਥੇ ਗਲਤੀ ਕੀਤੀ ਹੈ।
ਪਰ ਜਿਹੜੀ ਕੰਗਨਾ ਰਣੌਤ ਨੇ ਗੱਲ ਕਹੀ ਸੀ ਪੰਜਾਬ ਦੀਆਂ ਮਹਿਲਾਵਾਂ ਲਈ, ਉਹਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਵੀ ਸ਼ਾਮਲ ਸਨ। ਉਹਨਾਂ ਨੇ ਵੀ ਅਭੱਦਰ ਟਿੱਪਣੀ ਹੀ ਕੀਤੀ ਸੀ ਇੱਕ ਤਰ੍ਹਾਂ ਦੀ। ਉਹ ਕਹਿੰਦੇ ਕਿ 100-100 200-200 ਰੁਪਏ ਦਿਹਾੜੀ ਤੇ ਜਿਹੜੀਆਂ ਔਰਤਾਂ ਨੂੰ ਬੁਲਾਇਆ ਗਿਆ, ਜਦਕਿ ਉਹ ਕਿਸਾਨੀ ਅੰਦੋਲਨ ਸੀ, ਉਹ ਇੱਕ ਸੰਘਰਸ਼ ਸੀ। ਉਹ ਇਸ ਤਰ੍ਹਾਂ ਉਹਨਾਂ ਦੇ ਸ਼ਬਦ ਕਿੱਦਾਂ ਦੇਖਦੇ ਹੋ?
ਦੇਖੋ, ਕੰਗਨਾ ਰਣੌਤ ਨੂੰ ਵੀ ਆਪਣੀ ਬਾਣੀ ਤੇ ਵਿਰਾਮ ਲਗਾਉਣਾ ਚਾਹੀਦਾ। ਮੈਂ ਪਹਿਲਾਂ ਵੀ ਇਹ ਗੱਲ ਕੀਤੀ ਹੈ ਕਿ ਉਹ ਆਪਣੀ ਬਾਣੀ ਦੇ ਕਾਰਨ ਹਮੇਸ਼ਾ ਵਿਵਾਦਾਂ ਦੇ ਵਿੱਚ ਰਹਿੰਦੇ ਆ। ਕੱਲ੍ਹ ਵੀ ਉਸਨੇ ਇੱਕ ਵਿਵਾਦਿਤ ਬਿਆਨ ਦਿੱਤਾ ਹੈਗਾ ਹੈ ਕਿ ਪੰਜਾਬ ਜਿਹੜਾ ਹੈ ਉਹਦੇ ਵਿੱਚ ਆਤੰਕਵਾਦ ਹੈ, ਪੰਜਾਬ 'ਚ ਉਗਰਵਾਦ ਫੈਲ ਰਿਹਾ। ਮਤਲਬ ਆਪਾਂ ਇਸ ਘਟਨਾ ਨੂੰ ਉਗਰਵਾਦ ਦੇ ਨਾਲ ਨਹੀਂ ਜੋੜ ਸਕਦੇ। ਲੇਕਿਨ ਜਿੱਥੇ ਤੱਕ ਗੱਲ ਹੈ ਕੱਲ੍ਹ ਦੇ ਥੱਪੜ ਦੀ, ਮੈਂ ਦੇਖੋ ਕੁਲਵਿੰਦਰ ਕੌਰ ਦੇ ਅਗੇਂਸਟ ਵੀ ਨਹੀਂ ਬੋਲ ਰਹੀ, ਮੈਂ ਕਹਿ ਰਹੀ ਹਾਂ ਕਿ ਦੋਨਾਂ ਦੀ ਗਲਤੀ ਹੈ। ਕੰਗਨਾ ਰਣੌਤ ਨੂੰ ਆਪਣੀ ਬਾਣੀ ਤੇ ਵਿਰਾਮ ਲਗਾਉਣਾ ਚਾਹੀਦਾ, ਬੜਾ ਸੋਚ ਸਮਝ ਕੇ ਬੋਲਣਾ ਚਾਹੀਦਾ। ਹੁਣ ਤਾਂ ਉਹ ਸਾਂਸਦ ਬਣ ਚੁੱਕੇ ਨੇ, ਅਗਰ ਹੁਣ ਵੀ ਉਹ ਇਦਾਂ ਦੇ ਬਿਆਨ ਕਰਦੇ ਰਹਿਣਗੇ ਜੋ ਸਾਡੇ ਪੰਜਾਬ ਲਈ ਜਾਂ ਦੇਸ਼ ਲਈ ਘਾਤਕ ਹੋਣ, ਉਹ ਗਲਤ ਹੈ। ਇਸ ਸਮੇਂ ਅਗਰ ਆਪਾਂ ਦੇਖਿਆ ਜਾਵੇ, ਕੁਲਵਿੰਦਰ ਕੌਰ ਉਸ ਸਮੇਂ, ਮੈਂ ਪਹਿਲਾਂ ਵੀ ਕਿਹਾ ਕਿ ਆਰਮੀ ਦੀ ਵਰਦੀ ਦੇ ਵਿੱਚ ਸੀਗੇ। ਕੋਈ ਵੀ ਸਾਂਸਦ, ਕੋਈ ਵੀ ਐਮਐਲਏ ਏਅਰਪੋਰਟ ਤੇ ਜਾਣ ਤੋਂ ਡਰੇਗਾ। ਠੀਕ ਹੈ।
ਅੱਛਾ, ਇੱਥੇ ਪੰਜਾਬ ਦੀ ਗੱਲ ਸ਼ੁਰੂ ਹੋਈ ਕਿ ਪੰਜਾਬ ਦੇ ਵਿੱਚ ਜਿਹੜਾ ਉਹਨਾਂ ਨੇ ਗਲਤ ਮਤਲਬ ਗੱਲ ਕਹੀ ਹੈ, ਆਤੰਕਵਾਦ ਜਾਂ ਉਗਰਵਾਦ ਦੀ ਗੱਲ ਕੰਗਨਾ ਰਣੌਤ ਨੇ ਕਹਿ ਦਿੱਤੀ ਹੈ, ਜਦੋਂ ਕਿ ਉਹ ਇੱਕ ਐਮਪੀ ਹੈ ਹੁਣ। ਸੋ ਉਹਨਾਂ ਦੇ ਸ਼ਬਦ ਬਹੁਤ ਵੈਲਿਊ ਕਰਦੇ ਆ। ਪਹਿਲਾਂ ਇੱਕ ਫਿਲਮ ਅਭਿਨੇਤਰੀ ਸੀ, ਸ਼ਾਇਦ ਉਹ ਸ਼ਬਦ ਇੰਨੇ ਵੈਲਿਊ ਨਹੀਂ ਕਰਦੇ ਸੀ, ਪਰ ਜਦੋਂ ਇੱਕ ਐਮਪੀ ਬਣ ਜਾਂਦਾ, ਉਹਦੇ ਸ਼ਬਦ ਬਹੁਤ ਜ਼ਿਆਦਾ ਵੈਲਿਊ ਕਰਦੇ ਆ। ਲੱਖਾਂ ਵੋਟਾਂ ਦਾ ਸਮਰਥਨ ਉਹਨਾਂ ਨਾਲ ਹੈ ਤੇ ਪੰਜਾਬ ਦਾ ਅੱਜ ਹੱਸਦਾ ਵਸਦਾ ਪੰਜਾਬ ਹੈ, ਪੰਜਾਬ ਦੇ ਵਿੱਚ ਤਾਂ ਭਾਈਚਾਰਕ ਸਾਂਝ ਹੈ, ਇਸ ਨੂੰ ਤੁਸੀਂ ਡਿਨਾਈ ਤਾਂ ਨਹੀਂ ਕਰ ਸਕਦੇ। ਫਿਰ ਉਹਨਾਂ ਦੇ ਸ਼ਬਦ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਮੈਂ ਤਾਂ ਪਹਿਲਾਂ ਇਹ ਗੱਲ ਕੀਤੀ ਹੈਗੀ ਹੈ ਕਿ ਉਹਨਾਂ ਨੇ ਪੰਜਾਬ ਦੇ ਬਾਰੇ ਜਿਹੜੀ ਗੱਲ ਹੈ ਉਹ ਬਹੁਤ ਜ਼ਿਆਦਾ ਗਲਤ ਕੀਤੀ ਹੈ, ਸਾਡੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਐਜ਼ ਅ ਪੰਜਾਬੀ ਵੂਮਨ ਮੈਂ ਤਾਂ ਕੰਗਨਾ ਜੀ ਦੇ ਇਸ ਸਮੇਂ ਮਤਲਬ ਕਿ ਖਿਲਾਫ ਹੈ ਔਰ ਮੈਂ ਬਾਰ-ਬਾਰ ਕਵਾਂਗੀ, ਕੰਗਨਾ ਨੂੰ ਆਪਣੇ ਸ਼ਬਦਾਂ ਤੇ ਵਿਰਾਮ ਲਗਾਉਣਾ ਚਾਹੀਦਾ, ਉਹਨਾਂ ਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ। ਬਿਲਕੁਲ ਠੀਕ, ਪਹਿਲਾਂ ਉਹ ਇੱਕ ਅਭਿਨੇਤਰੀ ਸੀ, ਆਪਾਂ ਉਹਨੂੰ ਇੱਕ ਹੀਰੋਇਨ ਦੀ ਤਰ੍ਹਾਂ ਦੇਖਦੇ ਸੀਗੇ, ਠੀਕ ਹੈ, ਉਹ ਕੁਝ ਵੀ ਜੋ ਮੂੰਹ 'ਚ ਆਉਂਦਾ ਸੀ ਬਕਦੀ ਰਹਿੰਦੀ ਸੀ। ਪਰ ਹੁਣ ਜੋ ਹੈ, ਹੁਣ ਅਸੀਂ ਉਸ ਨੂੰ ਇੱਕ ਸਾਂਸਦ ਦੀ ਤਰ੍ਹਾਂ ਦੇਖਦੇ ਹਾਂ। ਉਹਦੇ ਉੱਤੇ ਦੇਖੋ, ਦੁਨੀਆ ਕੱਲ੍ਹ ਨੂੰ ਹੋ ਸਕਦਾ ਉਹਨੂੰ ਕੋਈ ਮੰਤਰਾਲੇ ਮਿਲ ਜਾਂਦਾ, ਤਾਂ ਉਹਦੀ ਜਿਹੜੀ ਸਾਂਝ ਆ ਉਹ ਇਕੱਲੀ ਹਿਮਾਚਲ ਨਾਲ ਨਹੀਂ, ਪੂਰੇ ਹਿੰਦੁਸਤਾਨ ਨਾਲ ਹੋ ਜਾਂਦੀ ਹੈ, ਜਿਹਦੇ ਵਿੱਚ ਪੰਜਾਬ ਵੀ ਆਉਂਦਾ ਹੈ। ਅਗਰ ਉਹ ਆਪਣੀ ਬਾਣੀ ਦੇ ਉੱਤੇ, ਆਪਣੇ ਸ਼ਬਦਾਂ ਦੀ ਮਰਿਆਦਾ ਦੇ ਉੱਤੇ ਨਹੀਂ ਰਹਿਣਗੇ, ਸਥਾਈ ਰੂਪ ਦੇ ਵਿੱਚ ਠੀਕ ਨਹੀਂ ਰਹਿਣਗੇ, ਤਾਂ ਇਹ ਸਾਡੇ ਸਾਰਿਆਂ ਦੇ ਲਈ ਇੱਕ ਖਤਰਨਾਕ ਗੱਲ ਸਾਬਿਤ ਹੋ ਸਕਦੀ ਹੈ।
ਮੋਨਿਕਾ ਜੀ, ਇੱਥੇ ਮੈਂ ਇੱਕ ਗੱਲ ਹੋਰ ਜਾਣਨਾ ਚਾਹੁੰਦਾ ਕਿ ਕਿਤੇ ਪਬਲਿਸਿਟੀ ਸਟੰਟ ਤਾਂ ਨਹੀਂ ਹੈ ਕਿ ਕੰਗਨਾ ਰਣੌਤ ਵੀ ਸੋਚਦੀ ਹੋਵੇ ਮੈਂ ਇਸ ਤਰ੍ਹਾਂ ਦੀ ਟਿੱਪਣੀਆਂ ਕਰਕੇ ਪਬਲਿਸਿਟੀ ਦੇ ਵਿੱਚ ਰਹਾਂ, ਤੇ ਇਦਾਂ ਦੀ ਜਿਵੇਂ ਹੁਣ ਕੁਲਵਿੰਦਰ ਕੌਰ ਹੈ, ਉਹਨੇ ਵੀ ਨਾ ਸੋਚਿਆ ਹੋਵੇ ਕਿਤੇ ਜੇ ਮੈਂ ਕੰਗਨਾ ਰਣਾਵਤ ਮੇਰੇ ਸਾਹਮਣੇ ਹੈ, ਕਿਉਂਕਿ 4 ਸਾਲ ਹੋ ਚੁੱਕੇ ਆ ਕਿਸਾਨੀ ਅੰਦੋਲਨ ਨੂੰ, ਤੇ ਉਹਨੇ ਸੋਚਿਆ ਹੋਵੇ ਮੈਂ ਜੇ ਇਹਦੇ ਨਾਲ ਪੰਗਾ ਲੈਂਦੀ ਹਾਂ ਤੇ ਮੈਂ ਪਬਲਿਸਿਟੀ ਦੇ ਵਿੱਚ ਆ ਜਾਊਂਗੀ, ਔਰ ਪਬਲਿਸਿਟੀ ਮਿਲ ਵੀ ਰਹੀ ਹੈ। ਤੁਸੀਂ ਦੇਖੋ, ਕੱਲ੍ਹ ਤੋਂ ਸੋਸ਼ਲ ਮੀਡੀਆ ਦੇ ਉੱਤੇ ਕੁਲਵਿੰਦਰ ਕੌਰ ਨੂੰ ਸ਼ੇਰਨੀ ਦੀ ਤਰ੍ਹਾਂ ਦਿਖਾਇਆ ਜਾ ਰਿਹਾ ਹੈ ਔਰ ਕਿਸੇ ਨੇ 5 ਲੱਖ ਦਾ ਇਨਾਮ ਕਹਿਤਾ ਕਿ ਇਨਾਮ ਰਾਸ਼ੀ ਦਾਂਗੇ, ਕੋਈ ਲੱਖ ਰੁਪਇਆ ਦੇ ਰਿਹਾ, ਮਤਲਬ ਇਸ ਤਰ੍ਹਾਂ ਹੋ ਸਕਦਾ ਹੈ?
ਅਨੁਰਾਗ ਜੀ, ਜਿੱਥੇ ਤੱਕ ਤੇ ਇਨਾਮ ਦੀ ਗੱਲ ਹੈ ਨਾ ਕਿ ਬਾਹਰ ਵਿੱਚ ਬੈਠੇ, ਫੋਰਨ ਕੰਟਰੀ ਦੇ ਵਿੱਚ ਬੈਠੇ ਲੋਕ ਕਹਿ ਰਹੇ ਆ ਕਿ ਅਸੀਂ ਤੁਹਾਨੂੰ ਮਤਲਬ ਕਿ ਇਨਾਮ ਦੇਵਾਂਗੇ, ਇਹ ਤਾਂ ਮੈਂ ਇਸ ਚੀਜ਼ ਨੂੰ ਤਾਂ ਮੈਂ ਮੂਰਖਤਾ ਦੀ ਤਰ੍ਹਾਂ ਦੇਖਦੀ ਹਾਂ। ਦੇਖੋ, ਜਦੋਂ ਕਿਸਾਨੀ ਸੰਘਰਸ਼ ਚੱਲਿਆ ਸੀਗਾ, ਉਸ ਸਮੇਂ ਵੀ ਪਤਾ ਹੈ ਕਿ ਉੱਥੇ ਕਿਹੜੀ ਕੰਟਰੀ ਤੋਂ ਜਾਂ ਕੌਣ ਫੰਡ ਕਰਦਾ ਸੀ। ਸਾਰੇ ਕਹਿੰਦੇ ਸੀ ਇਹ ਜਿਹੜੀ ਫੰਡਿੰਗ ਹੈ ਬਾਹਰ ਤੋਂ ਆ ਰਹੀ ਹੈਗੀ ਹੈ। ਅਗਰ ਐਦਾਂ ਦੀ ਕੋਈ ਮੰਦਭਾਗੀ ਘਟਨਾ ਹੁੰਦੀ ਹੈ, ਰੱਬ ਨਾ ਕਰੇ ਉਹਦੇ ਹੱਥ 'ਚ ਬੰਦੂਕ ਹੁੰਦੀ, ਉਹ ਤਾਂ ਗੋਲੀ ਵੀ ਮਾਰ ਦਿੰਦੀ ਹੈ ਨਾ। ਲੇਕਿਨ ਕੱਲ ਨੂੰ ਕੋਈ ਇੱਕ ਐਮਪੀ ਦੇ ਅਗਰ ਥੱਪੜ ਵੱਜ ਸਕਦਾ ਤਾਂ ਆਮ ਜਨਤਾ ਨਾਲ ਏਅਰਪੋਰਟ ਤੇ ਕਿੱਦਾਂ ਦਾ ਬਿਹੇਵ ਹੋ ਸਕਦਾ? ਇਹ ਵੀ ਇੱਕ ਵਿਚਾਰ ਕਰਨ ਦਾ ਵਿਸ਼ਾ ਹੈਗਾ। ਲੇਕਿਨ ਮੈਂ ਫੇਰ ਵੀ ਕਹੂੰਗੀ, ਅਗਰ ਕੁਲਵਿੰਦਰ ਕੌਰ ਦੀ ਗਲਤੀ ਹੈ ਤਾਂ ਕਿਤੇ ਨਾ ਕਿਤੇ ਕੰਗਨਾ ਨੇ ਵੀ ਗਲਤ ਸ਼ਬਦਾਂ ਦਾ ਤਾਂ ਇਸਤੇਮਾਲ ਕੀਤਾ, ਕਿਉਂਕਿ ਕੱਲ ਵੀ ਇਹ ਆਡੀਓ ਸਾਹਮਣੇ ਆ ਰਹੀ ਹੈ ਕਿ ਉਹਨੇ ਉਸ ਨੂੰ ਖਾਲਿਸਤਾਨੀ ਕਹਿ ਕੇ ਵੀ ਬੁਲਾਇਆ ਹੈ। ਦੇਖੋ, ਪੰਜਾਬ ਤਾਂ ਪਹਿਲਾਂ ਹੀ ਇੱਕ ਸੰਤਾਪ ਭੋਗ ਰਿਹਾ ਹੈ ਨਾ। ਪੰਜਾਬ ਜਿਹੜਾ ਹੈ ਅੱਜ ਹੱਸਦਾ ਵਸਦਾ ਪੰਜਾਬ ਤਾਂ ਹੈ, ਲੇਕਿਨ ਉਹ ਚਿੱਟੇ ਦੀ ਦਲਦਲ ਦੇ ਵਿੱਚ ਵੜਦਾ ਜਾ ਰਿਹਾ ਹੈ। ਪੰਜਾਬ ਜਿਹੜਾ ਹੈ, ਮੈਂ ਇਹ ਹਮੇਸ਼ਾ ਕਹਿੰਦੀ ਹਾਂ ਕਿ ਭਗਤ ਸਿੰਘ ਦੇ ਸੁਪਨੇ ਦਾ ਪੰਜਾਬ ਅੱਜ ਨਸ਼ਿਆਂ ਦੇ ਵਿੱਚ ਖਤਮ ਹੁੰਦਾ ਜਾ ਰਿਹਾ ਹੈ। ਬਾਹਰ ਬੈਠੇ ਲੋਕ ਐਦਾਂ ਦੀਆਂ ਗੱਲਾਂ ਦੇ ਉੱਤੇ ਤਾਂ ਬੜੇ ਫੰਡ ਭੇਜ ਰਹੇ ਹਨ, ਇਨਾਮ ਦੇ ਰਹੇ ਹਨ, ਕਦੇ ਉਹਨਾਂ ਨੇ ਪੰਜਾਬ ਨੂੰ ਮਤਲਬ ਕਿ ਖੁਸ਼ਹਾਲ ਕਰਨ ਲਈ ਜਾਂ ਪੰਜਾਬ ਦੇ ਵਿਕਾਸ ਲਈ ਫੰਡ ਭੇਜਣ ਦੀ ਗੱਲ ਕਿਉਂ ਨਹੀਂ ਕੀਤੀ?
ਬਿਲਕੁਲ ਤੁਸੀਂ ਸਹੀ ਗੱਲ ਕਹੀ ਹੈ ਕਿ ਚਿੱਟੇ ਦੇ ਖਾਤਮੇ ਲਈ ਵੀ ਉਹ ਫੰਡ ਭੇਜ ਸਕਦੇ ਆ, ਇੱਥੇ ਆਰਗੇਨਾਈਜੇਸ਼ਨਸ ਬਣਾ ਸਕਦੇ ਆ, ਪਰ ਉਧਰਲੇ ਪਾਸੇ ਨਹੀਂ ਜਾਂਦੇ। ਮਤਲਬ ਬਲਦੀ 'ਚ ਘਿਓ ਦਾ ਕੰਮ ਕਰ ਸਕਦੇ ਆ, ਪਰ ਬਲਦੀ 'ਚ ਜਾਂ ਜ਼ਖਮਾਂ ਦੇ ਉੱਤੇ ਮੱਲਮ ਲਾਉਣ ਵਾਲੇ ਪਾਸੇ ਘੱਟ ਲੋਕ ਸੋਚਦੇ ਆ। ਜੇ ਸੋਚਦੇ ਵੀ ਹੋਣਗੇ ਤਾਂ ਲੋਕ ਉਹਨਾਂ ਨੂੰ ਵਧਾਵਾ ਨਹੀਂ ਦਿੰਦੇ, ਮਤਲਬ ਉਹਨਾਂ ਨੂੰ ਪਪੂਲਰ ਨਹੀਂ ਕਰਦੇ। ਇਸ ਲਈ ਵੀ ਰੁਝਾਨ ਹੈ। ਦੋਸਤੋ, ਜੇਕਰ ਪੰਜਾਬ ਦੀ ਪੰਜਾਬੀਅਤ ਦੀ, ਪੰਜਾਬ ਦੇ ਭਲੇ ਦੀ ਗੱਲ ਹੁੰਦੀ ਹੈ ਤਾਂ ਉਹ ਗੱਲ ਅੱਛੀ ਹੋਣੀ ਚਾਹੀਦੀ ਹੈ, ਜ਼ਖਮਾਂ ਦੇ ਉੱਤੇ ਮੱਲਮ ਲਾਉਣ ਦੀ ਗੱਲ ਹੋਣੀ ਚਾਹੀਦੀ ਹੈ, ਭਾਈਚਾਰਕ ਸਾਂਝ ਨੂੰ ਵਧਾਉਣ ਦੀ ਗੱਲ ਹੋਣੀ ਚਾਹੀਦੀ ਹੈ, ਨਾ ਕਿ ਇਸ ਤਰ੍ਹਾਂ ਇਨਾਮ ਦੇਣ ਦੀ ਗੱਲ ਹੈ। ਉੱਥੇ ਤੁਹਾਨੂੰ ਦੱਸਦਾ, ਕੁਲਵਿੰਦਰ ਕੌਰ ਦੇ ਉੱਤੇ ਜਿਹੜੀ FIR ਹੈ ਉਹ ਦਰਜ ਹੋ ਗਈ ਸੀ, ਪਰ ਉਹ ਇਹਨਾਂ ਧਾਰਾਵਾਂ ਦੇ ਤਹਿਤ ਹੋਈ ਹੈ ਜਿਨ੍ਹਾਂ ਦੇ ਵਿੱਚ ਤੁਰੰਤ ਪ੍ਰਭਾਵ ਨਾਲ ਜ਼ਮਾਨਤ ਹੋ ਸਕਦੀ ਹੈ। ਉਹਨਾਂ ਨੂੰ ਜਿਹੜਾ ਸਸਪੈਂਡ ਤਾਂ ਕੀਤਾ ਗਿਆ ਸੀ, ਵਿਭਾਗੀ ਕਾਰਵਾਈ ਵੀ ਕੀਤੀ ਜਾਏਗੀ, ਪਰ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਗਿਆ ਸੀ। ਸੋ ਇਸ ਤਰ੍ਹਾਂ ਦੀ ਕਈ ਅਫਵਾਹਾਂ ਵੀ ਸਾਹਮਣੇ ਆ ਰਹੀਆਂ ਸੀ, ਉਹਨਾਂ ਅਫਵਾਹਾਂ ਤੋਂ ਵੀ ਗੁਰੇਜ਼ ਕਰਨ ਦੀ ਜ਼ਰੂਰਤ ਹੈ। ਮੇਰਾ ਲਾਸਟ ਸਵਾਲ ਤੁਹਾਡੇ ਤੋਂ ਕਿ ਸੋਸ਼ਲ ਮੀਡੀਆ ਦੀ ਭੂਮਿਕਾ ਕੀ ਦੇਖਦੇ ਹੋ ਤੁਸੀਂ?
ਦੇਖੋ, ਸੋਸ਼ਲ ਮੀਡੀਆ ਵਾਲੇ ਤਾਂ ਨਾ ਮੈਂ ਇੱਕ ਗੱਲ ਕਹਾਂ, ਮਤਲਬ ਕਿ ਵਿਹਲੇ ਲੋਕ ਹੈ, ਕੋਈ ਪੋਜ਼ਿਟਿਵ ਬੋਲਦਾ ਹੈ, ਕੋਈ ਨੈਗੇਟਿਵ ਬੋਲਦਾ ਹੈ। ਮੈਂ ਫੇਰ ਆਖਿਰ ਦੇ ਵਿੱਚ ਇਹੀ ਗੱਲ ਕਹੂੰਗੀ, ਵਿਚਾਰਧਾਰਾ ਦੀ ਗੱਲ ਹੈ। ਆਪਾਂ ਕੰਗਨਾ ਦੀ ਵਿਚਾਰਧਾਰਾ ਨਾਲ ਸਹਿਮਤ ਨਹੀਂ ਹੈ, ਲੇਕਿਨ ਇੱਕ ਫੌਜੀ ਨੂੰ ਵੀ ਆਪਣੀ ਵਰਦੀ ਦਾ ਪੂਰਾ ਮਤਲਬ ਸਨਮਾਨ ਕਰਨਾ ਚਾਹੀਦਾ ਹੈ। ਫੌਜੀ ਲਈ ਕੋਈ ਧਰਮ ਨਹੀਂ ਹੁੰਦਾ, ਕੋਈ ਜਾਤ ਨਹੀਂ ਹੁੰਦੀ, ਉਹਨਾਂ ਨੂੰ ਵੀ ਆਪਣੀ ਵਰਦੀ ਦੀ ਪੂਰੀ ਮਤਲਬ ਕਿ ਸਨਮਾਨ ਕਰਨਾ ਚਾਹੀਦਾ, ਜੋ ਕਿ ਗਲਤ ਹੋਇਆ। ਕਿੰਤੂ ਕੰਗਨਾ ਨੂੰ ਵੀ ਆਪਣੀ ਬਾਣੀ ਤੇ ਹਮੇਸ਼ਾ ਵਿਰਾਮ ਲਗਾਉਣਾ ਚਾਹੀਦਾ। ਹੁਣ ਉਹ ਸੰਸਦ ਹੈ, ਉਹਨੂੰ ਸੋਚ ਸਮਝ ਕੇ ਆਪਣੇ ਬਿਆਨ ਦੇਣੇ ਚਾਹੀਦੇ ਹੈ। ਸਾਡਾ ਪੰਜਾਬ ਕੋਈ ਆਤੰਕਵਾਦ ਦਾ ਸੰਤਾਪ ਨਹੀਂ ਭੋਗ ਰਿਹਾ ਹੈ, ਪੰਜਾਬ ਹੱਸਦਾ ਖੇਡਦਾ ਹੈ। ਪੰਜਾਬ ਦੇ ਵਿੱਚ ਹੋਰ ਬੜੇ ਮੁੱਦਿਆਂ ਚੱਕਣ ਨੂੰ ਕੰਗਨਾ ਚਾਹੇ ਤਾਂ ਉਹ ਮੁੱਦਿਆਂ ਨੂੰ ਚੱਕ ਸਕਦੀ ਹੈ, ਜਿਵੇਂ ਕਿ ਮੈਂਨੇ ਤੁਹਾਨੂੰ ਕਿਹਾ ਹੈ ਕਿ ਚਿੱਟੇ ਦਾ ਮੁੱਦਾ, ਵਿਕਾਸ ਦਾ ਮੁੱਦਾ, ਇੱਦਾਂ ਦੇ ਮੁੱਦੇ ਚੱਕੇ ਜਾ ਸਕਦੇ ਆ। ਲੇਕਿਨ ਸਾਡੇ ਪੰਜਾਬ ਨੂੰ ਅਗਰ ਕੋਈ ਬਦਨਾਮ ਕਰਨਾ ਚਾਹੂਗਾ ਤਾਂ ਅਸੀਂ ਹਿੱਕ ਤਾਣ ਕੇ ਉਹਦੇ ਅਗੇਂਸਟ ਖੜਾਂਗੇ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਬਿਲਕੁਲ ਸਪਸ਼ਟ ਕੀਤਾ ਮੋਨਿਕਾ ਜੀ ਨੇ ਕਿ ਮਹਿਲਾ ਹੋਣ ਦੇ ਨਾਤੇ ਕਈ ਵਾਰ ਮਹਿਲਾਵਾਂ ਹੀ ਮਹਿਲਾਵਾਂ ਦੇ ਖਿਲਾਫ ਅਭੱਦਰ ਟਿੱਪਣੀ ਕਰਦੇ ਆ, ਮਤਲਬ ਐਸੀ ਟਿੱਪਣੀ ਕਰਦੇ ਆ ਜਿਹੜੀ ਮਹਿਲਾ ਦੇ ਲਈ ਨਹੀਂ ਹੋਣੀ ਚਾਹੀਦੀ। ਮਹਿਲਾ ਦਾ ਹਰ ਧਰਮ ਦੇ ਵਿੱਚ ਪੂਰਾ ਸਤਿਕਾਰ ਹੈ, ਬਾਣੀਆਂ ਦੇ ਵਿੱਚ ਉਹਨਾਂ ਦਾ ਸਤਿਕਾਰ ਹੈ। ਹਰੇਕ ਧਰਮ, ਹਰੇਕ ਪੀਰ ਗੁਰੂ ਜਿਹੜੇ ਆ, ਉਹ ਦੱਸਦੇ ਆ ਕਿ ਆਪਾਂ ਔਰਤ ਦਾ ਸਨਮਾਨ ਕਰੀਏ। ਸੋ ਚਾਹੇ ਉਹ ਕੰਗਨਾ ਰਣੌਤ ਗਲਤ ਟਿੱਪਣੀ ਕਰਦੀ ਹੈ ਤੇ ਉਹਨਾਂ ਦਾ ਵੀ ਇਹ ਕਹਿੰਦੇ ਬਹਿਸ਼ਕਾਰ ਕਰਾਂਗੇ, ਜੇ ਕੁਲਵਿੰਦਰ ਕੌਰ ਕਿਸੇ ਮਹਿਲਾ ਦੇ ਉੱਤੇ ਹੱਥ ਚੱਕਦੀ ਹੈ, ਗਲਤ ਬੋਲਦੀ ਹੈ ਤੇ ਉਸ ਦਾ ਵੀ ਬਹਿਸ਼ਕਾਰ ਕਰਾਂਗੇ। ਇਹਨਾਂ ਦਾ ਕਹਿਣ ਦਾ ਭਾਵ ਇਹ ਹੈ, ਕਾਨੂੰਨੀ ਤਰੀਕੇ ਨਾਲ ਜੋ ਕਾਰਵਾਈ ਬਣਦੀ ਹੈ ਉਹ ਹੋਣੀ ਚਾਹੀਦੀ ਹੈ। ਸੋ ਅਸੀਂ ਵੀ ਇਹ ਕਹਾਂਗੇ ਕਿ ਇਸ ਨੂੰ ਧਰਮ ਦਾ ਜਾਂ ਸੂਬੇ ਦਾ ਮੁੱਦਾ ਨਾ ਬਣਾਇਆ ਜਾਵੇ, ਇਸ ਨੂੰ ਹਿਮਾਚਲ ਤੇ ਪੰਜਾਬ ਦਾ ਮੁੱਦਾ ਨਾ ਬਣਾਇਆ ਜਾਵੇ। ਵਿਅਕਤੀ ਵਿਸ਼ੇਸ਼ ਦੀ ਵਿਚਾਰਧਾਰਾ ਦਾ ਮੁੱਦਾ ਹੈ। ਉਹਨਾਂ ਦੀ ਵਿਚਾਰਧਾਰਾ ਉਹਨਾਂ ਨੂੰ ਨਹੀਂ ਪਸੰਦ ਆਉਂਦੀ, ਜਿਹਦੀ ਜਿਸ ਨੂੰ ਵਿਚਾਰਧਾਰਾ ਨਹੀਂ ਪਸੰਦ ਆਉਂਦੀ ਉਹ ਆਪਣੇ ਤਰੀਕੇ ਦੇ ਨਾਲ ਪ੍ਰੋਟੈਸਟ ਕਰ ਸਕਦਾ, ਪਰ ਕਾਨੂੰਨ ਦੀ ਵਰਦੀ ਪਾ ਕੇ ਕਾਨੂੰਨ ਨੂੰ ਹੱਥ ਦੇ ਵਿੱਚ ਲੈਣਾ ਇਹ ਕਿਤੇ ਨਾ ਕਿਤੇ ਗਲਤ ਹੈ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਚਲੋ ਉਸ ਦੇ ਲਈ ਉਹਨਾਂ ਨੂੰ ਜਿਹੜੀ ਹੈ ਵਿਭਾਗੀ ਕਾਰਵਾਈ ਦਾ ਸਾਹਮਣਾ ਕਰਨਾ ਪਏਗਾ ਜਾਂ ਜੋ ਵੀ ਨਿਯਮ ਬਣਿਆ ਉਸ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਏਗਾ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਪੰਜਾਬ ਦੇ ਵਿੱਚ, ਹਿਮਾਚਲ ਦੇ ਵਿੱਚ ਤੇ ਆਪਸੀ ਮਤਭੇਦ ਨਾ ਹੋਣ ਤੇ ਆਪਸੀ ਭਾਈਚਾਰਕ ਸਾਂਝ ਨੂੰ ਹਮੇਸ਼ਾ ਵਧਾ ਕੇ ਰੱਖੋ। Arth TV Punjab ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸ਼ੁਕਰੀਆ।